ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਅੱਜ ਆਪਾਂ ਸੂਟਾਂ ਦੀ ਵੀਡੀਓ ਨਹੀਂ ਲੈ ਕੇ ਆਏ ਹੈਗੇ। ਜਿਹੜੀ ਵੀਡੀਓ ਲੈ ਕੇ ਆਏ ਹਾਂ, ਆਪਣਾ ਆਰਡਰ ਹੈਗਾ ਜਿਹੜਾ ਬਾਹਰੇ ਜਾ ਰਿਹਾ ਹੈਗਾ ਸਾਰਾ। ਭਾਂਡਿਆਂ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ, ਕੀ ਕੀ ਸਮਾਨ ਆ ਜਿਹੜਾ ਆਪਾਂ ਭੇਜ ਰਹੇ ਹਾਂਗੇ। ਕਿਸੇ ਵੀ ਮੇਰੇ ਹੋਰ ਕਸਟਮਰ ਨੇ, ਜਿਹਨੇ ਆਪਣੇ ਫੋਰਨ ਤੋਂ ਕਸਟਮਰ ਨੇ, ਕਿਸੇ ਨੇ ਵੀ ਆਪਾਂ ਤੋਂ ਕੁਝ ਹੋਰ ਮੰਗਵਾਉਣਾ ਹੁੰਦਾ ਕੱਪੜਿਆਂ ਤੋਂ ਐਕਸਟਰਾ, ਸੂਟ ਤੋਂ ਬਗੈਰਾ, ਤਾਂ ਤੁਸੀਂ ਸਾਨੂੰ ਆਰਾਮ ਨਾਲ ਜਿਹੜਾ ਆਪਣਾ ਆਰਡਰ ਆ ਤੁਹਾਨੂੰ ਦੇ ਸਕਦੇ ਹੋਗੇ। ਚਲੋ ਜੀ, ਦਿਖਾਉਂਦੇ ਆਪਾਂ ਤੁਹਾਨੂੰ ਕੀ ਕੀ ਸਮਾਨ ਆ ਜਿਹੜਾ ਆਪਣਾ ਬਾਹਰੇ ਜਾ ਰਿਹਾ ਹੈਗਾ ਸਾਰਾ। ਇਹ ਪਹਿਲੇ ਨੰਬਰ ਤੇ ਆਪਾਂ ਨੇ ਲੈਤਾ ਗਾ ਇੱਕ ਪੈਨ। ਕਾਫੀ ਜ਼ਿਆਦਾ ਭਾਂਡੇ ਨੇ ਦੀਦੀ ਦੇ ਤੇ ਜਿਹੜੇ ਆਪਾਂ ਨੂੰ ਬਾਹਰੋਂ ਆਰਡਰ ਆਇਆ ਹੋਇਆ, ਦੀਦੀ ਆਪਣੇ ਪੱਕੇ ਕਸਟਮਰ ਨੇ। ਪਹਿਲਾਂ ਤਾਂ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਆਪਣੇ ਤੇ ਇੰਨਾ ਯਕੀਨ ਕਰਕੇ ਜਿਹੜਾ ਆਪਾਂ ਨੂੰ ਆਰਡਰ ਦਿੰਦੇ ਨੇ, ਕਿਉਂਕਿ ਯਕੀਨ ਕਰਨਾ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈਗੀ। ਬਹੁਤ ਜ਼ਿਆਦਾ ਯਕੀਨ ਕਰਦੇ ਨੇ ਦੀਦੀ, ਇਸ ਲਈ ਆਪਾਂ ਨੂੰ ਜਿਹੜਾ ਆਰਡਰ ਹੈਗਾ ਦੀਦੀ ਦਾ ਪੱਕਾ ਆਉਂਦਾ ਗਾ ਆਪਣੇ ਕੋਲੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਆਪਾਂ ਵੀਡੀਓ ਦੀ ਸਟਾਰਟਿੰਗ। ਇਹ ਜਿਹੜਾ ਆਪਾਂ ਨੇ ਦਿਖਾਉਂਦੇ ਹਾਂ ਤੁਹਾਨੂੰ, ਚਾਹ ਵਾਲਾ ਪੈਨ ਦਿਖਾਉਂਦੇ ਆਂਗੇ। ਚਾਹ ਵਾਲਾ ਪੈਨ ਹੈ ਇਹ। ਇਹ ਜਿਹੜਾ ਪੈਨ ਹੈਗਾ, ਇਹਨੂੰ ਆਪਾਂ ਇਕੱਲਾ ਸਟੀਲ ਦਾ ਨਹੀਂ ਕਹਿ ਸਕਦੇ, 3 ਪਲਾਈ ਦਾ, ਟਰਾਈ ਪਲਾਈ ਦਾ ਕਹਿ ਦਿੰਦੇ ਆਂਗੇ ਇਹਨੂੰ। ਇਹ ਤਿੰਨ ਲੇਅਰਾਂ ਹੁੰਦੀਆਂ ਨੇ ਇਹਦੀਆਂ ਬਣੀਆਂ ਹੋਈਆਂ। ਕਿਸੇ ਵੀ ਮੇਰੀ ਭੈਣ ਨੇ ਹੋਰ ਮੰਗਵਾਉਣਾ ਗਾ ਆਪਾਂ ਤੋਂ, ਤਾਂ ਆਰਾਮ ਨਾਲ ਤੁਸੀਂ ਮੰਗਵਾ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦਾ ਆਰਡਰ ਹੈਗਾ ਜਿਹੜਾ ਆਪਾਂ ਨੂੰ ਕਨਫਰਮ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ। ਬਾਹਰੋਂ ਇੱਦਾਂ ਲੱਗਦਾ ਸਾਈਨ ਵਾਲੀ ਸਟੀਲ ਹੈਗੀ, ਵਿੱਚੋਂ ਇੱਦਾਂ ਲੱਗਦਾ ਜਿਵੇਂ ਐਲੂਮੀਨੀਅਮ ਦਾ ਹੁੰਦਾ, ਬਟ ਹੈਗਾ ਇਹ ਸਟੀਲ ਦਾ ਹੀ ਹੈਗਾ। 3 ਲੇਅਰਸ ਨੇ ਇਹਦੀ। ਡੰਡੀ ਹੈਗੀ ਜਿਹੜੀ, ਉਹ ਵੀ ਸਟੀਲ ਦੀ ਹੈਗੀ। 3 ਲੀਟਰ ਦਾ ਪੈਨ ਹੈਗਾ ਇਹ, ਬਿਲਕੁਲ ਹੈਵੀ weight 'ਚ ਹੈਗਾ, ਲਾਈਟ weight ਜਿਹਾ ਨਹੀਂ ਹੈਗਾ। ਸਾਰੀ ਇਹਦੇ ਤੇ ਜਿਹੜਾ ਹੁੰਦਾ ਸਾਰਾ ਸਟੀਲ ਦੇ ਵਿੱਚ ਟੈਗ ਲੱਗਿਆ ਮਿਲੂਗਾ ਤੁਹਾਨੂੰ। ਜਿਹੜੀਆਂ ਮੇਰੀਆਂ ਭੈਣਾਂ ਨੇ ਨਵਾਂ ਤੁਸੀਂ ਲੈਣਾ ਵੀ ਆ, ਤੁਸੀਂ ਵੀ ਆਪਣੀ ਕਿਸੇ ਸ਼ਾਪ ਤੋਂ, ਆਪਾਂ ਤੁਹਾਨੂੰ ਸ਼ਾਪ ਦਾ ਐਡਰੈਸ ਵੀ ਦੱਸ ਦਾਂਗੇ ਵੀ ਆਪਾਂ ਸਾਰੇ ਭਾਂਡੇ ਇਹ ਕਿੱਥੋਂ ਲੈਤੇ ਨੇ, ਕਿਉਂਕਿ ਆਪਾਂ ਲੈਂਦੇ ਰਹਿੰਦੇ ਹਾਂ ਉੱਥੋਂ ਸ਼ਾਪ ਤੋਂ ਭਾਂਡੇ, ਇਸ ਲਈ ਆਪਾਂ ਨੂੰ ਯਕੀਨ ਵੀ ਉਹਨਾਂ ਤੇ ਬਣਿਆ ਹੋਇਆ। ਭਾਂਡਾ ਕੋਈ ਇੱਦਾਂ ਨਹੀਂ ਹੈਗਾ ਵੀ ਆਪਣਾ ਲਿਆਂਦਾ ਹੋਇਆ ਹੈਗਾ ਜਿਹੜਾ ਕੋਈ ਖਰਾਬ ਹੋ ਜਾਊਗਾ। ਸਾਰਾ ਇਹ ਕੰਪਨੀ ਦਾ ਇਹਦੀ ਸਟੀਲ ਆ, ਸਾਰਾ ਟੈਗ ਲੱਗਿਆ ਹੋਇਆ ਨੀਚੇ, ਸਾਰਾ ਇਹਦੇ ਤੇ ਲਿਖਿਆ ਹੋਇਆ। ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ ਗਲਾਸ। ਉਹਨਾਂ ਨੇ ਗਲਾਸ ਮੰਗਵਾਏ ਨੇ ਆਹ ਵਾਲੇ। ਆਹ ਵਾਲੇ ਇੱਕ ਗਲਾਸ ਭੇਜ ਰਹੇ ਹਾਂ ਆਪਾਂ ਉਹਨਾਂ ਨੂੰ। ਗਲਾਸਾਂ ਦੀ ਤੁਸੀਂ ਸ਼ੇਪ ਦੇਖ ਸਕਦੇ ਹੋ, ਵਿੱਚੋਂ ਖੁੱਲੇ ਡੁੱਲੇ ਗਲਾਸ ਨੇ, ਜਿੱਦਾਂ ਮਰਜ਼ੀ ਤੁਸੀਂ ਹੱਥ ਪਾ ਕੇ ਇਹਨਾਂ ਨੂੰ ਵਾਸ਼ ਕਰ ਸਕਦੇ ਹੋਗੇ। ਐਦਾਂ ਨਹੀਂ ਹੈਗੇ ਵੀ ਤੰਗ ਜਿਹੇ ਗਲਾਸ ਨੇ। ਇਹ ਆਪਾਂ ਛੇ ਆਪਣੇ ਕੋਲੇ ਗਲਾਸ ਨੇ ਇਹਦੇ ਨਾਲ ਦੇ। ਇੱਕ ਗਲਾਸ ਆਪਾਂ ਤੁਹਾਨੂੰ ਇੱਕ ਪੀਸ ਚੈੱਕ ਕਰਵਾ ਦਿੱਤਾ ਗਾ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਵਾਲੇ ਗਲਾਸ ਨੇ, ਛੇ ਗਲਾਸ ਨੇ ਇਹ।
ਦੇਖ ਸਕਦੇ ਹੋ, ਇਹ ਵਾਲੇ ਗਲਾਸ ਇੱਕ ਆਪਾਂ ਤੁਹਾਨੂੰ ਪੀਸ ਖੋਲ ਕੇ ਚੈੱਕ ਕਰਾਤਾ ਗਾ। ਕਿਸੇ ਮੇਰੀ ਭੈਣ ਨੂੰ ਪਸੰਦ ਆ, ਕਿਸੇ ਨੇ ਹੋਰ ਮੰਗਵਾਉਣੇ ਨੇ, ਉਹ ਵੀ ਆਪਾਂ ਨੂੰ ਆਰਾਮ ਨਾਲ ਜਿਹੜਾ ਆਪਣਾ ਆਰਡਰ ਆ ਦੇ ਸਕਦੇ ਹੋ। ਨੈਕਸਟ ਆਪਣੇ ਕੋਲੇ ਆ ਗਈਆਂ ਕੌਲੀਆਂ। ਇਹ ਕੌਲੀਆਂ ਆ ਗਈਆਂ, ਆਹ ਵਾਲੀ ਕੌਲੀ ਆ, ਕੌਲੀ ਦੀ ਡਿਜ਼ਾਈਨਿੰਗ ਆ ਗਈ ਖੁੱਲੀ, ਤੁਸੀਂ ਦੇਖ ਸਕਦੇ ਹੋਗੇ ਕੌਲੀ ਬਹੁਤ ਜ਼ਿਆਦਾ ਵਧੀਆ ਕੌਲੀ ਆ। ਆਪਾਂ ਇਹਦਾ ਨਾ ਸਿੰਗਲ ਸਿੰਗਲ ਦਾ ਤੁਹਾਨੂੰ ਰੇਟ ਤਾਂ ਨਹੀਂ ਦੱਸ ਸਕਦੇ ਹੈਗੇ, ਕਿਉਂਕਿ ਕਾਫੀ ਜ਼ਿਆਦਾ ਆਪਾਂ ਭਾਂਡੇ ਲੈਤੇ ਸੀਗੇ, ਸਾਰੀ ਸਲਿੱਪ ਦੇ ਵਿੱਚ ਆ ਜਿਹੜਾ ਇਹਨਾਂ ਦਾ ਰੇਟ ਦੱਸਿਆ ਹੋਇਆ ਹੈਗਾ। ਸਿੰਗਲ ਸਿੰਗਲ ਤਾਂ ਹੁਣ ਆਪਣੇ ਵੀ ਯਾਦ ਨਹੀਂ ਹੈਗਾ ਵੀ ਕਿਹੜੀ ਚੀਜ਼ ਕਿੰਨੇ ਦੀ ਲਾਈ ਹੈਗੀ। ਕੌਲੀਆਂ ਦੀ ਤੁਸੀਂ ਸ਼ੇਪ ਦੇਖ ਸਕਦੇ ਹੋਗੇ ਤੇ ਕੌਲੀ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ। ਸਿੰਪਲ ਕੌਲੀ ਹੈ, ਲੇਅਰਾਂ ਵਾਲੀ ਨਹੀਂ ਆਪਾਂ ਨੇ ਲੈਤੀ ਹੈਗੀ, ਕਿਉਂਕਿ ਜਿਹੜੀ ਉੱਤੇ ਨਾ ਲਾਈਨਿੰਗ ਜਿਹੀ ਬਣੀ ਹੁੰਦੀ ਹੈਗੀ, ਉਹ ਦੀਦੀ ਨੇ ਆਪਾਂ ਨੂੰ ਕਿਹਾ ਸੀਗਾ ਵੀ ਉਹ ਨਹੀਂ ਲੈਣੀ ਹੈਗੀ। ਇਹ ਆਪਾਂ ਨੇ ਜਿਹੜੀਆਂ ਕੌਲੀਆਂ ਲੈਤੀਆਂ ਨੇ, 12 ਕੌਲੀਆਂ ਲੈਤੀਆਂ ਨੇ, ਸੇਮ ਇੱਕ ਡਿਜ਼ਾਈਨ ਦੀਆਂ ਕੌਲੀਆਂ ਨੇ, ਸੇਮ ਡਿਜ਼ਾਈਨ ਹੈਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਕਿਸੇ ਆਪਣੇ ਕਸਟਮਰ ਨੇ ਹੋਰ ਆਪਾਂ ਨੂੰ ਆਰਡਰ ਦੇਣਾ ਇਦਾਂ ਦੀਆਂ ਚੀਜ਼ਾਂ ਮੰਗਵਾਉਣ ਲਈ, ਤਾਂ ਤੁਸੀਂ ਆਰਾਮ ਨਾਲ ਦੇ ਸਕਦੇ ਹੋ। ਕੌਲੀਆਂ ਵੀ ਲਾਈਟ weight ਨਹੀਂ ਹੈਗੀਆਂ, ਪੂਰੀਆਂ ਹੈਵੀ 'ਚ ਨੇ, ਇੱਦਾਂ ਨਹੀਂ ਹੈਗਾ ਵੀ ਦੱਸ ਨਹੀਂ ਰਹੀਆਂ ਹੈਗੀਆਂ। ਨੈਕਸਟ ਆ ਗਏ ਆਪਣੇ ਕੋਲੇ ਦੋ ਜੱਗ। ਇਹ ਆਪਾਂ ਦੋ ਜੱਗ ਲੈਤੇ ਨੇ। ਜੱਗ ਜਿਹੜੇ ਲੈਤੇ ਨੇ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਲੈਤੇ ਨੇ, ਕਿਉਂਕਿ ਸੇਮ ਨਹੀਂ ਲੈਤੇ ਹੈਗੇ। ਜਦੋਂ ਆਪਾਂ ਕੋਈ ਚੀਜ਼ ਪਾ ਕੇ ਰੱਖਦੇ ਨੇ, ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ 'ਚ ਕਿਹੜੀ ਚੀਜ਼ ਪਾਈ ਹੋਈ ਆ, ਅਲੱਗ-ਅਲੱਗ ਦੀ ਪਹਿਚਾਣ ਰਹਿੰਦੀ ਆ। ਇੱਕ ਆਪਾਂ ਆਹ ਵਾਲਾ ਜੱਗ ਲੈਤਾ, ਇਹਦੀ ਆਪਾਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਦਿੰਨੇ ਆਂਗੇ। ਇੱਕ ਵਾਲਾ ਆਪਾਂ ਨੇ ਆਹ ਵਾਲਾ ਲੈਤਾ ਗਾ, ਇਹਨਾਂ ਦੇ ਉੱਤੇ ਛੋਟੇ ਛੋਟੇ ਫਲਾਵਰਾਂ ਦੇ ਡਿਜ਼ਾਈਨ ਬਣੇ ਹੋਏ ਨੇ। ਇੱਕ ਆਪਾਂ ਨੇ ਲੈਤੇ ਨੇ ਆਹ ਵਾਲੇ ਗਲਾਸ ਢੱਕਣ ਵਾਲੇ ਢੱਕਣ। ਜਿਵੇਂ ਆਪਾਂ ਗਲਾਸਾਂ ਦੇ ਉੱਤੇ ਰਾਤ ਨੂੰ ਦੁੱਧ ਪਾ ਕੇ ਰੱਖ ਦਿੰਦੇ ਹਾਂ ਗਲਾਸ ਦੇ ਵਿੱਚ, ਢੱਕਣ ਲਈ ਕੁਛ ਲੋੜ ਹੁੰਦੀ ਹੈਗੀ, ਇਹ ਆਹ ਵਾਲੇ ਆਪਾਂ ਨੇ ਗਲਾਸ ਲੈਤੇ ਨੇ, ਢੱਕਣ ਲੈਤੇ ਨੇ ਗਲਾਸਾਂ ਲਈ। ਆਪਾਂ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਦੇ ਕੇ ਦਿਖਾਉਂਦੇ ਹਾਂ। ਦੇਖੋ ਕਿੰਨਾ ਵਧੀਆ ਲੱਗ ਰਿਹਾ ਗਾ, ਬਿਲਕੁਲ ਪੂਰਾ ਫਿੱਟ ਆ ਰਿਹਾ ਗਾ ਗਲਾਸ ਤੇ, ਦੇਖ ਸਕਦੇ ਹੋਗੇ ਤੁਸੀਂ, ਕਿਉਂਕਿ ਗਲਾਸ ਦਾ ਗਾ ਜਿਹੜਾ ਮੂੰਹ ਵੀ ਖੁੱਲ੍ਹਾ ਗਾ ਗਲਾਸ ਦਾ। ਆਰਾਮ ਨਾਲ ਜਿੱਦਾਂ ਮਰਜ਼ੀ ਆਪਾਂ ਢੱਕ ਕੇ ਰਾਤ ਨੂੰ ਪਾਣੀ ਰੱਖ ਸਕਦੇ ਹਾਂ ਕੋਲੇ, ਦੁੱਧ ਰੱਖ ਸਕਦੇ ਹਾਂ, ਕੁਛ ਵੀ ਰੱਖ ਸਕਦੇ ਹਾਂਗੇ। ਇਹ ਆਪਾਂ ਛੇ ਲੈਤੇ ਨੇ ਢੱਕਣ ਆਹ ਸਾਈਜ਼ ਦੇ, ਤੁਸੀਂ ਚੈੱਕ ਕਰ ਸਕਦੇ ਹੋ। ਕਈ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਚੀਜ਼ ਆਪਾਂ ਨੂੰ ਈਜ਼ੀਲੀ ਬਾਜ਼ਾਰ ਚੋਂ ਮਿਲ ਸਕਦੀ ਹੈ। ਇਹ ਜਿੱਦਾਂ ਮਰਜ਼ੀ ਤੁਸੀਂ ਗਲਾਸ ਵਾਲੇ ਢੱਕਣ ਕਹਿ ਕੇ, ਗਲਾਸ ਢੱਕਣ ਵਾਲੇ ਢੱਕਣ ਕਹਿ ਕੇ ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਛੇ ਢੱਕਣ ਨੇ ਇਹ ਵਾਲੇ। ਨੈਕਸਟ ਆਪਾਂ ਤੁਹਾਨੂੰ ਦਿਖਾਵਾਂਗੇ ਡਰਮ।
ਨੈਕਸਟ ਆਪਾਂ ਤੁਹਾਨੂੰ ਇਹ ਵਾਲਾ ਡਰਮ ਦਿਖਾਵਾਂਗੇ। ਇਹ ਡਰਮ ਹੈਗਾ ਗਾ 10 ਕਿਲੋ ਦਾ, 10 ਕਿਲੋ ਦਾ ਇਹ ਵਾਲਾ ਡਰਮ ਆਗਾ। ਇਹਦੇ ਨਾਲ ਦੇ ਆਪਾਂ ਦੋ ਡਰਮ ਲੈਤੇ ਨੇ, ਇੱਕੋ ਜਿਹੇ ਸੇਮ ਡਰਮ ਨੇ। ਇੱਕ ਆਪਾਂ ਤੁਹਾਨੂੰ ਦਿਖਾਤਾ ਗਾ, ਕਿਸੇ ਮੇਰੀ ਭੈਣ ਨੇ ਮੰਗਵਾਉਣਾ ਗਾ ਤਾਂ ਤੁਸੀਂ ਮੰਗਵਾ ਸਕਦੇ ਹੋ। ਆਪਾਂ ਤੁਹਾਨੂੰ ਸ਼ੋਅ ਹੀ ਕਰ ਰਹੇ ਹਾਂਗੇ ਵੀ ਇੱਦਾਂ ਇੱਦਾਂ ਦੀਆਂ ਚੀਜ਼ਾਂ ਨੇ। ਜੇ ਕਿਸੇ ਮੇਰੀ ਭੈਣ ਨੂੰ ਹੋਰ, ਕਈ ਮੇਰੀਆਂ ਭੈਣਾਂ ਚਾਹਵਾਨ ਹੁੰਦੀਆਂ ਨੇ, ਜਿਵੇਂ ਬਾਹਰੇ ਬੈਠੀਆਂ ਨੇ ਫੋਰਨ 'ਚ, ਮੰਗਵਾਉਣਾ ਚਾਹੁੰਦੀਆਂ ਨੇ, ਤਾਂ ਤੁਸੀਂ ਈਜ਼ੀਲੀ ਸਾਡੇ ਤੋਂ ਮੰਗਵਾ ਸਕਦੇ ਹੋਗੇ। ਇਹ ਵਾਲਾ ਡਰਮ ਗਾ। ਇਹ ਆਪਾਂ ਥੋੜ੍ਹੇ ਜਿਹੇ ਭਾਂਡਿਆਂ ਦੀ ਜਿਹੜੀ ਵੀਡੀਓ ਲਗਾ ਦਿੱਤੀ ਆ, ਦੋ ਤਿੰਨ ਪਾਰਟ ਬਣਾਵਾਂਗੇ ਆਪਾਂ ਇਹਨਾਂ ਦੇ ਵਿੱਚੋਂ। ਤੁਹਾਨੂੰ ਇਹ ਆਪਾਂ ਲੈਤੇ ਨੇ ਜਿਹੜੇ ਸਾਰੇ ਭਾਂਡੇ ਅਹਿਮਦਗੜ੍ਹ ਤੋਂ ਲੈਤੇ ਨੇ। ਅਹਿਮਦਗੜ੍ਹ ਹੈਗੀ ਆ ਮੰਗਤ ਰਾਏ ਦੀ ਸ਼ਾਪ ਆ ਗਈ ਭਾਂਡਿਆਂ ਦੀ, ਉੱਥੋਂ ਲੈਤੇ ਨੇ। ਕੋਈ ਵੀ ਆਪਣੀ ਭੈਣ ਨੇੜੇ ਤੇੜੇ ਦੀ ਅਹਿਮਦਗੜ੍ਹ ਦੇ, ਤਾਂ ਤੁਸੀਂ ਆਰਾਮ ਨਾਲ ਜਾ ਕੇ ਸ਼ਾਪ ਤੋਂ ਖਰੀਦ ਸਕਦੇ ਹੋਗੇ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਵੀਡੀਓ, ਪਸੰਦ ਆਈ ਹੋਊਗੀ। ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ।